ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਦੋਸ਼ਾਂ ਹੇਠ ਹਿੰਦੂ ਜਥੇਬੰਦੀਆਂ ਨੇ Nabha ਸ਼ਹਿਰ ਨੂੰ ਪੂਰਨ ਤੌਰ ਤੇ ਬੰਦ ਕਰਕੇ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਬੀਤੇ ਦਿਨੀ ਨਗਰ ਕੌਂਸਲ Nabha ਵੱਲੋਂ ਧਾਰਮਿਕ ਜਥੇਬੰਦੀਆਂ ਦੇ ਬੋਰਡ ਉਤਾਰ ਕੇ ਕੂੜੇ ਵਾਲੀ ਟਰਾਲੀ ਵਿੱਚ ਰੱਖ ਦਿੱਤੇ ਸੀ ਅਤੇ ਸਿੱਧੇ ਦੋਸ਼ ਨਗਰ ਕੌਂਸਲ Nabha ਦੇ ਪ੍ਰਧਾਨ ਦੇ ਪਤੀ ਅਤੇ ਆਪ ਆਗੂ ਪੰਕਜ ਪੱਪੂ ਉੱਪਰ ਲੱਗੇ ਸਨ, ਕਿਉਂਕਿ ਉਹਨਾਂ ਦੀ ਤਸਵੀਰ ਇਹਨਾਂ ਬੋਰਡਾਂ ਵਿੱਚ ਨਾ ਲਗਾਉਣ ਕਰਕੇ ਉਹਨਾਂ ਵੱਲੋਂ ਸਮਾਗਮ ਤੋਂ ਪਹਿਲਾਂ ਇਹ ਬੋਰਡ ਉਤਾਰੇ ਗਏ। ਤਿਉਹਾਰ ਤੋਂ ਬਾਅਦ ਸੋਮਵਾਰ ਸਵੇਰੇ ਵਪਾਰ ਮੰਡਲ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਹਿੰਦੂ ਸਮਾਜ ਦੇ ਲੋਕਾਂ ਵੱਲੋਂ ਸਥਾਨਕ ਦੇਵੀ ਦਿਆਲਾ ਚੌਂਕ ਮੰਦਰ ਵਿੱਚ ਇਕੱਠੇ ਹੋ ਕੇ ਆਪ ਆਗੂ ਪੰਕਜ ਪੱਪੂ ਦੇ ਖਿਲਾਫ ਰੋਸ ਪ੍ਰਗਟਾਵਾ ਕੀਤਾ। ਇਹਨਾਂ ਨੇ ਅਪੀਲ ਕੀਤੀ ਹੈ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਤਹਿਤ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾਵੇ।
ਅੱਜ ਮਸਲਾ ਬਹੁਤ ਜ਼ਿਆਦਾ ਭਖ ਗਿਆ, ਕਿਉਂਕਿ ਪਰਸੋਂ ਇਹਨਾਂ ਨੇ ਭਗਵਾਨ ਸ਼੍ਰੀ ਗਣੇਸ਼ ਜੀ ਦੀਆਂ ਤੇ ਵਾਮਨ ਅਵਤਾਰ ਜੀ ਦੇ ਜਿੰਨੀਆਂ ਪੋਸਟਰ ਲੱਗੇ ਹੋਏ ਸੀ, ਸਾਰੇ ਉਤਾਰ ਕੇ ਗੰਦ ਦੀ ਟਰਾਲੀ ਦੇ ਵਿੱਚ ਸਿੱਟੇ ਹੋਏ ਸੀ। ਉਹਦਾ ਕਿਸਮਤ ਨਾਲ ਕਿਸੇ ਭਗਤ ਨੇ ਚੌਂਕ ਦੇ ਵਿੱਚ ਉਹਨੂੰ ਦੇਖ ਲਿਆ ਤੇ ਉਹਨੇ ਰੌਲਾ ਪਾਤਾ। ਇਹ ਮੁੱਦਾ, ਇਹ ਮਸਲਾ ਜੇ ਕਿਸੇ ਹੋਰ ਧਰਮ 'ਚ ਹੋਇਆ ਹੁੰਦਾ ਤਾਂ ਮੇਰਾ ਖਿਆਲ ਕੁਛ ਨਾ ਕੁਛ ਬੁਰਾ ਹੀ ਹੋ ਜਾਂਦਾ ਜਿਹੜਾ ਬੰਦਾ ਲਾਹ ਕੇ ਲੈ ਕੇ ਜਾ ਰਿਹਾ ਸੀ। ਹਿੰਦੂ ਧਰਮ ਇੰਨਾ ਸ਼ਾਂਤ ਹੈ। ਅੱਜ ਸਾਰੇ ਹਿੰਦੂ ਧਰਮ ਦੇ ਜਿੰਨੀਆਂ ਸੰਸਥਾਵਾਂ ਨੇ, ਵਪਾਰ ਮੰਡਲ ਹੈ, ਉਹਨਾਂ ਨੇ ਰਲ ਕੇ ਫੈਸਲਾ ਕੀਤਾ ਵੀ ਜਿਹੜੇ ਬੰਦੇ ਨੇ ਇਹ ਲਾਹਣ ਦੀ ਹਿੰਮਤ ਕੀਤੀ ਹੈ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਹੁਤ ਹੀ ਮੈਂ ਕਹੂੰਗਾ ਮੰਦਭਾਗੀ ਜਿਹੜੀ ਘਟਨਾ ਹੈ ਜੀ ਉਹ ਵਾਪਰੀ ਹੈ। ਸਾਡੀਆਂ ਦੇਵੀ ਦੇਵਤਿਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹਨਾਂ ਨੂੰ ਕੂੜੇ ਦੀ ਜਿਹੜੀ ਟਰਾਲੀ ਸੀਗੀ ਉਸ ਦੇ ਵਿੱਚ ਸੁੱਟ ਕੇ ਲਿਜਾਇਆ ਜਾ ਰਿਹਾ। ਮੈਂ ਕਹੂੰਗਾ ਸ਼ਰਮ ਆਉਣੀ ਚਾਹੀਦੀ ਸੀਗੀ ਇਸ ਤਰ੍ਹਾਂ ਦੇ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਇਹ ਜਿਹੜਾ ਕੰਮ ਹੈ ਉਹ ਕੀਤਾ ਹੈ। ਤੇ ਉਸ ਤੋਂ ਵੱਡੀ ਗਲਤੀ ਹੈਗੀ ਹੈ ਗੁਰਦੇਵ ਸਿੰਘ ਦੇਵਮਾਨ ਦੀ, ਜਿਹਨੇ ਹੁਣ ਤੱਕ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਨਹੀਂ ਕੀਤੀ। ਤੇ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਮੈਂ ਕਹਿੰਦਾ ਅੱਜ ਹਿੰਦੂ ਧਰਮ ਦੇ ਵਿੱਚ ਬਹੁਤ ਵੱਡਾ ਰੋਸ ਹੈ, ਸਾਰਾ Nabha ਸ਼ਹਿਰ ਹੈ ਜਿਹੜਾ ਉਹ ਬੰਦ ਪਿਆ। ਤੇ ਗੁਰਦੇਵ ਸਿੰਘ ਦੇਵਮਾਨ ਨੂੰ ਚਾਹੀਦਾ ਕਿ ਤੁਰੰਤ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਜਿਹੜੇ ਇਹਦੇ ਦੋਸ਼ੀ ਨੇ ਮੇਨ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਆ ਉਹ ਕਰਨੀ ਚਾਹੀਦੀ।
ਹਿੰਦੂ ਲੋਕਾਂ ਦੀ ਭਾਵਨਾ ਨੂੰ ਠੇਸ ਮੰਨ ਪਹੁੰਚੀ।
ਬਿਲਕੁਲ ਠੇਸ ਪਹੁੰਚੀ। ਤੁਸੀਂ ਦੇਖ ਰਹੇ ਹੋ ਸਾਰਾ ਬਾਜ਼ਾਰ ਹੈ ਜਿਹੜਾ ਬੰਦ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇੱਥੇ ਇਕੱਤਰ ਹੋਏ ਹੋਏ ਨੇ। ਸਾਰੀਆਂ ਹਿੰਦੂ ਧਰਮ ਦੀਆਂ ਜਿਹੜੀਆਂ ਸੰਸਥਾਵਾਂ ਨੇ ਅੱਜ ਇਕਜੁੱਟ ਹੋ ਕੇ ਇਨਸਾਫ ਦੀ ਮੰਗ ਜਿਹੜੀਆਂ ਹੈਗੀਆਂ ਨੇ ਕਰ ਰਹੀਆਂ ਨੇ। ਧਰਮ ਭਾਵੇਂ ਕੋਈ ਵੀ ਹੋਵੇ, ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਅਦਬੀ ਵਾਲੀਆਂ ਜਿਹੜੀਆਂ ਘਟਨਾਵਾਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ।
ਕੀ ਕਾਰਨ ਮੰਨਦੇ ਹੋ, ਕਿਸ ਤਰ੍ਹਾਂ ਮੰਨਦੇ ਹੋ ਫਲੈਕਸਾਂ ਉਤਾਰਨ ਦਾ ਕੀ ਮੇਨ?
ਇਹ ਬਿਲਕੁਲ ਪੰਕਜ ਪੱਪੂ ਦੀ ਗਲਤੀ ਹੈ ਜੀ ਇਹਦੇ ਵਿੱਚ। ਉਹਦੇ ਕਹਿਣ ਦੇ ਉੱਤੇ ਜਿਹੜੀਆਂ ਫਲੈਕਸਾਂ ਨੇ ਉਹ ਉਤਾਰੀਆਂ ਗਈਆਂ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਉਹਦੇ ਕੋਲ ਕਿਹੜਾ ਅਧਿਕਾਰ ਹੈ, ਕਿਉਂ ਉਹ ਜਿਹੜੇ ਇਸ ਤਰ੍ਹਾਂ ਦੇ ਕੰਮ ਹੈ ਉਹ ਕਰਦਾ ਹੈ, ਠੀਕ ਹੈ ਨਾ। ਤੇ ਉਹਨੂੰ ਬਿਲਕੁਲ ਲੋਕਾਂ ਦੇ ਵਿੱਚ ਆ ਕੇ, ਪਬਲਿਕ ਦੇ ਵਿੱਚ ਆ ਕੇ ਮਾਫੀ ਮੰਗਣੀ ਚਾਹੀਦੀ ਹੈ ਤੇ ਇਸ ਦੇ ਨਾਲ ਤੁਰੰਤ ਜਿਹੜੀ ਕਾਰਵਾਈ ਹੈ ਗੁਰਦੇਵ ਸਿੰਘ ਦੇਵਮਾਨ ਨੂੰ ਕਰਨੀ ਚਾਹੀਦੀ ਹੈ ਇਹਨਾਂ ਦੇ ਉੱਤੇ।
ਤੜਫਦੇ ਨੇ 3 ਦਿਨ ਦੇ ਮੈਂ ਦੇਖੀ ਜਾ ਰਿਹਾ, ਮੈਂ ਤਾਂ ਅਖੀਰ ਨੂੰ ਆਪ ਤੁਰ ਕੇ ਆਇਆ ਵੀ ਗੱਲ ਕੀ ਆ ਇਹ। ਅਸੀਂ ਕਿਹੜਾ ਧਰਮ ਨੂੰ ਪਿਆਰ ਨਹੀਂ ਕਰਦੇ, ਬਿਲਕੁਲ ਨਹੀਂ। ਅੱਤਵਾਦ ਰਿਹਾ, ਉਹ ਬੰਦੇ ਅੱਜ ਨਹੀਂ ਜਿਨ੍ਹਾਂ ਨੂੰ ਮੈਂ ਤੁਹਾਡੇ ਸਾਹਮਣੇ ਕਰ ਸਕਦਾ ਕਿ ਅਸੀਂ ਉਹਨਾਂ ਦੀ ਰਾਖੀ ਕਰਦੇ ਰਹੇ ਆ, ਕਿਸੇ ਨੂੰ ਆਪਣੇ ਸ਼ਹਿਰ 'ਚ ਝਾਕਣ ਨਹੀਂ ਦਿੱਤਾ। ਹੁਣ ਵੀ ਮੈਂ ਇਹ ਕਹਿਣਾ, ਮੇਰਾ ਘੱਟ ਬੋਲੋ, ਮੈਂ ਕਦੇ ਵੋਟਾਂ ਨੂੰ ਨਹੀਂ ਤੁਹਾਨੂੰ ਕਹਿੰਦਾ, ਪਰ ਮੈਂ ਇਹ ਜ਼ਰੂਰ ਕਹਿਣਾ ਵੀ ਯਾਦ ਕਰ ਲਿਆ ਕਰੋ, ਅਸੀਂ ਵੀ ਧਰਮੀ ਆ। ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆ ਸਾਰਿਆਂ ਦਾ।
ਬਿਲਕੁਲ ਸਰ।
ਜਦੋਂ ਅਸੀਂ ਆਏ ਨੀਵੇਂ ਹੋ ਜੰਨੇ ਆ, ਉੱਥੇ ਆਪਣੇ ਬਾਬਾ ਜੀ ਵੰਡੇ ਵੇ ਨਹੀਂ।
ਉਹ ਸਾਰਿਆਂ ਦੇ ਸਾਂਝੇ ਨੇ। ਇਸ ਲਈ ਮੇਰੀ ਬੇਨਤੀ ਹੈ ਕਿ ਪਰ ਬਹੁ ਸੰਮਤੀ ਭਾਈਚਾਰਾ ਜੋ ਫੈਸਲਾ ਕਰੇ ਮੈਨੂੰ ਪ੍ਰਵਾਨ ਹੈ।
ਮੈਂ ਫੇਰ ਬਾਰ-ਬਾਰ ਪਰਸੋਂ ਰਾਤ ਦਾ, ਕੱਲ ਵੀ, ਅੱਜ ਵੀ ਇੱਕੋ ਗੱਲ ਬਾਰ-ਬਾਰ ਦੁਹਰਾ ਰਿਹਾ ਵੀ ਨਗਰ ਕੌਂਸਲ ਦੀ ਟੀਮ ਰੂਟੀਨ 'ਚ ਜਾਂਦੀ ਹੈ, ਕੋਈ ਉਦੋਂ ਪਹਿਲੀ ਵਾਰ ਨਹੀਂ ਗਈ, ਠੀਕ ਹੈ। ਉਸ ਦਿਨ ਉਹਨਾਂ ਤੋਂ ਗਲਤੀ ਨਾਲ ਬਾਵਨ ਦਵਾਸੀ ਦੇ ਬੋਰਡ ਉੱਤਰ ਗਏ ਤੇ ਉਹਨਾਂ ਨੇ ਉੱਥੇ ਹੀ ਨਾਲ ਦੀ ਨਾਲ ਉਹਨਾਂ ਨੂੰ ਫੜਾਤੇ। ਉਹ ਇਹ ਚੀਜ਼ ਤੇ ਭਗਵਾਨ ਬਾਵਨ ਤੇ ਰਾਜਨੀਤੀ ਨਾ ਕਰੋ। ਐਜ਼ ਏ ਹਿੰਦੂ ਮੇਰੀ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ।
ਨਿਬੜ ਗਿਆ,
ਬੜਾ ਵਧੀਆ ਤਿਉਹਾਰ ਹੋ ਗਿਆ, ਨਿਬੜ ਗਿਆ, ਸਾਰਾ ਕੁਝ ਹੋ ਗਿਆ।
ਨਿਬੜ ਗਿਆ,
ਅੱਗੇ ਤੋਂ ਮੈਂ ਵੀ ਇੱਕ ਬੇਨਤੀ ਕਰਨਾ ਚਾਹੁੰਦਾ, ਨਗਰ ਕੌਂਸਲ ਦੇ ਸਟਾਫ ਵੱਲੋਂ ਵੀ ਬੇਨਤੀ ਕਰਨਾ ਚਾਹੁੰਦਾ ਤੇ ਕਾਲੀ ਪ੍ਰਧਾਨ ਜੀ ਖੜੇ ਨੇ, ਵੀ ਜਿਹੜਾ ਵੀ ਸੰਸਥਾ ਧਾਰਮਿਕ ਬੋਰਡ ਲਾਉਂਦੀ ਹੈ, ਕਿਰਪਾ ਕਰਕੇ ਉਹਨੂੰ ਡੇਟ ਲੰਘਣ ਤੋਂ ਬਾਅਦ ਇੱਜ਼ਤ ਨਾਲ ਆਪ ਤਾਰ ਲਓ, ਬਾਅਦ ਚ ਪੈਰਾਂ 'ਚ ਨਹੀਂ ਰੁਲਣੇ ਚਾਹੀਦੇ ਉਹ।
ਆ ਗਏ ਬਸ। ਪੱਪੂ ਜੀ, ਤੁਸੀਂ ਤਾਂ ਮਾਫੀ ਉਦੋਂ ਰਾਤ ਨੂੰ ਹੀ ਮੰਗ ਲਈ ਸੀ, ਫਿਰ ਇਹ ਇਹਨਾਂ ਨੇ ਕਿਉਂ ਅੱਜ ਮਾਫੀ ਮੰਗਾਈ?
ਹਾਂਜੀ, ਦੇਖੋ, ਭਾਈਚਾਰਾ ਸਾਰਾ ਖੜਾ ਹੈ, ਸਾਰੀ ਗੱਲ ਨਿਬੜ ਗਈ। ਮੈਂ ਫੇਰ ਕਹਿ ਰਿਹਾ ਵੀ ਭਗਵਾਨ ਦੇ ਇਹਨਾਂ ਪ੍ਰੋਗਰਾਮਾਂ ਤੇ ਰਾਜਨੀਤੀ ਨਾ ਕਰੋ। ਜਿਹੜੇ ਰਾਜਨੀਤੀ ਕਰਨ ਵਾਲੇ ਨੇ ਉਹ ਹੁਣ ਖਿੰਡ ਚੁੱਕੇ, ਜਿਹੜੇ ਭਾਈਚਾਰਾ ਦੀ ਸਾਰਾ ਖੜਾ।